ਆਦਮੀ ਪਾਰਟੀ ਜਿੰਦਾਬਾਦ। ਐਮਐਲਏ ਡਾਕਟਰ ਅਜੇ ਗੁਪਤਾ ਜੀ ਜਿੰਦਾਬਾਦ। ਐਮਐਲਏ ਡਾਕਟਰ ਅਜੇ ਗੁਪਤਾ ਜੀ ਜਿੰਦਾਬਾਦ। ਗੁਪਤਾ ਸਾਹਿਬ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਗੁਪਤਾ ਸਾਹਿਬ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕੇਜਰੀਵਾਲ।
ਜੀ ਡਾਕਟਰ ਸਾਹਿਬ।
ਹਾਂਜੀ ਡਾਕਟਰ ਸਾਹਿਬ, ਅੱਜ ਭੜਾਲੀਵਾਲ ਨਿਯੁਕਤੀਆਂ ਕੀਤੀਆਂ ਗਈਆਂ, ਪਰਿਵਾਰ ਸ਼ਾਮਿਲ ਹੋਏ ਨੇ।
ਨਿਯੁਕਤੀਆਂ ਕੀਤੀਆਂ ਗਈਆਂ।
ਹਾਂਜੀ, ਅੱਜ ਮੈਨੂੰ ਇਹ ਦੱਸਣ 'ਚ ਬੜੀ ਖੁਸ਼ੀ ਔਰ ਬੜਾ ਫਖਰ ਮਹਿਸੂਸ ਹੋ ਰਿਹਾ ਕਿ ਭੜਾੜੀਵਾਲ ਗਲੀ ਨੰਬਰ 4 ਗੁਰੂ ਨਾਨਕ ਨਗਰ ਦੇ ਵਿੱਚ ਸਾਡੇ ਬੜੇ ਹੀ ਸਤਿਕਾਰਯੋਗ ਕੈਪਟਨ ਸੁਖਦੇਵ ਸਿੰਘ ਜੀ ਔਰ ਸਾਡੇ ਬਾਕੀ ਹੋਰ ਵੀ ਇਹਨਾਂ ਦੇ ਸਾਥੀ, ਇਹਨਾਂ ਦਾ ਪੂਰਾ ਪਰਿਵਾਰ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੇ ਪਰਿਵਾਰ ਦਾ ਹਿੱਸਾ ਬਣਿਆ। ਸੋ ਤੁਸੀਂ ਦੇਖ ਰਹੇ ਹੋ ਕਿ ਰੋਜ਼ ਹੀ ਕੋਈ ਨਾ ਕੋਈ ਨਵੀਂ ਜੁਆਇਨਿੰਗ ਜਿਹੜੀ ਹੈ ਉਹ ਹੋ ਰਹੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੁਆਇਨਿੰਗ ਹੋਰ ਵੀ ਜ਼ਿਆਦਾ ਵੱਧ ਜਾਏਗੀ। ਸੋ ਲੋਕ ਜਿਹੜੇ ਆ ਉਹ ਬਹੁਤ ਖੁਸ਼ ਆ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਕੰਮਾਂ ਨੂੰ ਦੇਖਦੇ ਆ ਔਰ ਮਨੀਸ਼ ਸਿਸੋਦੀਆ ਜੀ ਦੀ ਕਾਰਜਸ਼ੈਲੀ ਔਰ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਵਿਚਾਰਧਾਰਾ ਨੂੰ ਦੇਖਦੇ ਹੋਇਆਂ ਬਹੁਤ ਜ਼ਿਆਦਾ ਪਰਿਵਾਰ ਜਿਹੜੇ ਨੇ, ਰੋਜ਼ ਹੀ ਫੋਨ ਆਉਂਦੇ ਨੇ ਜੀ, ਅਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣਾ, ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣਾ। ਸੋ ਮੈਂ ਕੈਪਟਨ ਸੁਖਦੇਵ ਸਿੰਘ ਜੀ ਦਾ, ਇਹਨਾਂ ਦੇ ਪਰਿਵਾਰ ਦਾ ਔਰ ਇਹਨਾਂ ਦੇ ਸਾਰੇ ਸਾਥੀਆਂ ਦਾ, ਮੈਂ ਅੱਜ ਇਹਨਾਂ ਦਾ ਆਮ ਆਦਮੀ ਪਾਰਟੀ ਦੇ ਪਰਿਵਾਰ ਦਾ ਹਿੱਸਾ ਬਣਨ ਤੇ ਮੈਂ ਇਹਨਾਂ ਦਾ ਸਵਾਗਤ ਕਰਦਾ। ਕੁਝ ਮੁਸ਼ਕਲਾਂ ਜਿਹੜੀਆਂ ਇਹਨਾਂ ਨੇ ਇਸ ਇਲਾਕੇ ਦੀਆਂ ਦੱਸੀਆਂ, ਉਹਦੇ ਲਈ ਮੈਂ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨਾਲ ਹੁਣੇ ਹੀ ਗੱਲ ਕਰਾਂਗਾ ਇੱਥੋਂ ਫ੍ਰੀ ਹੋ ਕੇ, ਕਿ ਇੱਥੇ ਜਿਹੜਾ ਪੀਣ ਵਾਲਾ ਪਾਣੀ ਆ ਉਹਦੇ 'ਚ ਕੋਈ ਕੰਟੈਮੀਨੇਸ਼ਨ ਹੋ ਰਹੀ ਹੈ, ਮਿਕਸਿੰਗ ਹੋ ਰਹੀ ਹੈ ਦੂਸਰੇ ਪਾਣੀ ਦੀ। ਪਹਿਲਾਂ ਇਸ ਇਲਾਕੇ 'ਚ ਬਹੁਤ ਜ਼ਿਆਦਾ ਦਿੱਕਤ ਸੀਗੀ, ਪਰ ਹੁਣ ਇੱਕ ਦੋ ਗਲੀਆਂ ਰਹਿ ਗਈਆਂ ਜਿਨ੍ਹਾਂ ਦੇ ਵਿੱਚ ਇਹ ਦਿੱਕਤ ਹੈਗੀ ਆ ਔਰ ਵੱਧ ਤੋਂ ਵੱਧ ਅਸੀਂ 5-7 ਦਿਨਾਂ ਦੇ ਵਿੱਚ ਇਹ ਜਿਹੜੀ ਪ੍ਰੋਬਲਮ ਹੈ ਮਗਰ ਲੱਗ ਕੇ ਠੀਕ ਕਰਵਾ ਦਿਆਂਗੇ। ਔਰ ਮੈਂ ਵਿਸ਼ਵਾਸ ਦਿਵਾਨਾ ਕੈਪਟਨ ਸਾਹਿਬ ਨੂੰ, ਇਹਨਾਂ ਦੇ ਪੂਰੇ ਪਰਿਵਾਰ ਨੂੰ, ਇਹਨਾਂ ਦੇ ਸਾਥੀਆਂ ਨੂੰ ਕਿ ਅਸੀਂ ਜਿਹੜਾ ਪਹਿਲ ਦੇ ਆਧਾਰ ਤੇ ਇਹਨਾਂ ਦੇ ਜਿੰਨੇ ਵੀ ਕੰਮ ਹੈ ਸਾਨੂੰ ਕਹਿਣਗੇ, ਚਾਹੇ ਉਹ ਸਟਰੀਟ ਲਾਈਟ ਦਾ ਕੰਮ ਹੈ, ਚਾਹੇ ਪੀਣ ਵਾਲੇ ਪਾਣੀ ਦਾ ਕੰਮ ਹੈ, ਪਹਿਲ ਦੇ ਆਧਾਰ ਤੇ ਸਾਰੇ ਕੰਮ ਹੋਣਗੇ। ਅੱਜ ਦੇ ਇਸ ਮੌਕੇ ਤੇ ਸਾਡੇ ਬਲਾਕ ਇੰਚਾਰਜ ਗੁਰਦਾਸ ਜੀ, ਰਾਜੂ ਭਾਟੀਆ ਜੀ, ਬਿਮਲ ਭੱਟੀ ਜੀ, ਰੋਮੀ ਜੀ, ਗੁਰਸ਼ਰਨ ਜੀ, ਸਾਡੇ ਚਿਰਾਗ ਜੀ, ਰਿਤੂ ਮਹਾਜਨ ਜੀ, ਸਾਡੇ ਕੈਪਟਨ ਸਾਹਿਬ ਲਖਬੀਰ ਸਿੰਘ ਕੈਪਟਨ ਸਾਹਿਬ, ਸਾਡੇ ਹੋਰ ਵੀ ਸਾਡੇ ਬੜੇ ਵੱਡੇ ਮਾਨਕ ਜੀ, ਵੱਡੀ ਗਿਣਤੀ 'ਚ ਤੁਸੀਂ ਦੇਖ ਰਹੇ ਹੋ ਕਿ ਸਾਡੇ ਸਾਥੀ ਸਾਡੇ ਨਾਲ ਆਏ ਨੇ। ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ। ਔਰ ਕੱਲ ਜਿਹੜਾ ਮੈਨੂੰ ਪੁੱਛ ਰਹੇ ਸੀਗੇ ਕਿ ਇੱਥੇ ਜਿਹੜੀ ਗੁਰਦੁਆਰਾ ਵਾਲੀ ਸੜਕ ਹੈ, ਗੁਰਦੁਆਰਾ ਸਾਹਿਬ ਵਾਲੀ, ਉਹ ਕੱਲ ਅਸੀਂ ਜਿਹੜੀ ਹੈ ਉੱਥੇ ਪੇਵਰ ਮਸ਼ੀਨਾਂ ਆ ਜਾਣਗੀਆਂ ਔਰ ਜਿਹੜਾ ਲੁੱਕ ਦਾ ਕੰਮ ਹੈ ਕੱਲ ਹੀ ਸ਼ੁਰੂ ਹੋ ਜਾਏਗਾ। ਔਰ ਇੱਕ ਹੋਰ ਇਸ ਇਲਾਕੇ 'ਚ ਦਿੱਕਤ ਹੈ ਸੜਕ ਦੀ, ਉਹ ਵੀ ਮੈਂ ਦੁਬਾਰਾ ਰਿਪੀਟ ਕਰਨਾ ਚਾਹੁੰਦਾ ਕਿ ਉਹ ਸੜਕ ਜਿਹੜੀ ਹੈ, ਅਸੀਂ ਉਹ ਲੋਕਾਂ ਦੀ ਮੰਗ ਸੀਗੀ ਕਿ ਇਹਨੂੰ ਤੋੜ ਕੇ, ਟੁੱਟੀ ਸੜਕ ਹੈ, ਆਲਰੇਡੀ ਉੱਚੀ ਹੋ ਚੁੱਕੀ ਹੈ, ਉਹਨੂੰ ਤੋੜ ਕੇ ਫਿਰ ਅਸੀਂ ਨਵੀਂ ਸੜਕ ਬਣਾਵਾਂਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰੀ ਫਿਰ ਆਏ ਹੋਏ ਸਾਰੇ ਸਾਥੀਆਂ ਦਾ, ਸਾਡੀ ਪਾਰਟੀ ਦਾ ਹਿੱਸਾ ਬਣਨ ਤੇ ਉਹਨਾਂ ਸਾਰੇ ਲੋਕਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ। ਇਨਕਲਾਬ
ਜਿੰਦਾਬਾਦ। ਡਾਕਟਰ ਸਾਹਿਬ, ਲਗਾਤਾਰ ਹੀ ਤੁਸੀਂ ਇਲਾਕੇ ਦੇ ਵਿੱਚ ਆ ਰਹੇ ਹੋ, ਵਿਕਾਸ ਕਾਰਜ ਵੀ ਹੋ ਰਹੇ ਨੇ ਔਰ ਹਰ ਤਰ੍ਹਾਂ ਜਿਹੜੀ ਮੁਸ਼ਕਲ ਲੋਕਾਂ ਦੀ ਹੱਲ ਹੋ ਰਹੀ ਹੈ। ਨਵੀਂ ਟੀਮ ਜਿਹੜੀ ਕਿ ਬਲਾਕ ਇੰਚਾਰਜ ਗੁਰਦਾਸ ਜੀ ਨੇ ਜਾਂ ਵਿਮਲ ਜੀ ਨੇ ਜਾਂ ਨੌਜਵਾਨਾਂ ਦੀ ਟੀਮ ਹੈ, ਉਹ ਵਧੀਆ ਉਤਸ਼ਾਹ ਨਾਲ ਕੰਮ ਕਰਦੀ, ਕਿਵੇਂ ਦੇਖਦੇ ਹੋ?
ਦੇਖੋ ਜੀ ਗੁਰਪ੍ਰੀਤ ਜੀ, ਤੁਸੀਂ ਦੁਪਹਿਰੇ ਆਏ ਨਹੀਂ, ਅਸੀਂ ਹਾਥੀਗੇਟ 'ਚ ਵੀ ਜੁਆਇਨਿੰਗ ਕਰਾ ਕੇ ਆਏ ਹਾਂ। ਇੱਕ ਸਾਡਾ ਪੁਰਾਣਾ ਸਾਥੀ ਜਿਹੜਾ ਸੀਗਾ, ਉਹ ਗਲਤੀ ਕਰ ਬੈਠਾ ਸੀ, ਕਾਂਗਰਸ 'ਚ ਚਲਾ ਗਿਆ ਸੀ ਕੁਝ ਦਿਨ ਪਹਿਲੇ, ਤੇ ਆਪਣੀ ਗਲਤੀ ਨੂੰ ਮਹਿਸੂਸ ਕਰਦਿਆਂ ਖੁਦ ਹੀ, ਅਸੀਂ ਨਹੀਂ ਉਹਨੂੰ ਕੁਝ ਕਿਹਾ, ਆਪਣੇ ਆਪ ਹੀ ਉਹ ਜਿਹੜਾ ਉਹਨੇ ਘਰ ਵਾਪਸੀ ਕੀਤੀ ਹੈ। ਉਹਦੇ ਨਾਲ ਉਹਦੇ ਨੌਜਵਾਨ ਕਈ ਸਾਥੀ ਜਿਹੜੇ ਆ ਪਰਿਵਾਰ ਦਾ ਹਿੱਸਾ ਬਣੇ ਨੇ ਆਮ ਆਦਮੀ ਪਾਰਟੀ ਦੇ। ਸੋ ਗੁਰਪ੍ਰੀਤ ਜੀ, ਤੁਸੀਂ ਦੇਖੋਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਸਾਡੇ ਇੱਥੇ ਮਾਨਯੋਗ ਜੱਗਾ ਜੀ ਨੇ, ਅਨਗੜ੍ਹ ਦੇ ਵਿੱਚ ਰਹਿੰਦੇ ਆ, ਉਹਨਾਂ ਨੇ 12 ਤਰੀਕ ਦਾ ਟਾਈਮ ਰੱਖਿਆ। ਘੱਟ ਤੋਂ ਘੱਟ 150-200 ਪਰਿਵਾਰ ਜਿਹੜਾ ਉਸ ਦਿਨ ਸ਼ਾਮਲ ਹੋਏਗਾ ਆਮ ਆਦਮੀ ਪਾਰਟੀ ਦਾ, ਔਰ ਇੱਕ ਬੜਾ ਵੱਡਾ ਹੁੰਗਾਰਾ ਜਿਹੜਾ ਆਮ ਆਦਮੀ ਪਾਰਟੀ ਨੂੰ ਮਿਲੇਗਾ, ਔਰ 2027 ਦੀ ਜਿਹੜੀ ਚੋਣ ਹੈ ਉਹਦੇ ਲਈ 100% ਜਿੱਤ ਨੂੰ ਨਿਸ਼ਚਿਤ ਕਰਦੇ ਹੋਏ ਜਿਹੜਾ ਅਸੀਂ ਦੇਖ ਸਕਦੇ ਹਾਂ ਕਿ ਲੋਕ ਬਹੁਤ ਉਤਸ਼ਾਹਿਤ ਨੇ, ਲੋਕ ਖੁਸ਼ ਬੜੇ ਨੇ, ਮਾਨ ਸਰਕਾਰ ਦੇ ਕੰਮਾਂ ਤੋਂ ਖੁਸ਼ ਬੜੇ ਨੇ ਲੋਕ। ਦੇਖੋ, ਪਹਿਲੀ ਸਰਕਾਰ ਹੈ ਇਤਿਹਾਸ ਦੇ ਵਿੱਚ ਜਿਹਨੇ ਸਰਕਾਰ ਬਣਦਿਆਂ ਹੀ 3 ਮਹੀਨੇ ਦੇ ਵਿੱਚ ਵਿੱਚ, ਅੰਤਰਾਲ ਦੇ ਅੰਦਰ ਅੰਦਰ ਉਹਨਾਂ ਨੇ ਬਿਜਲੀ ਦੇ ਬਿੱਲ ਮਾਫ ਕਰ ਦਿੱਤੇ। ਅੱਜ ਵੀ ਲੋਕਾਂ ਨੂੰ ਬਿਜਲੀ ਦੇ ਬਿੱਲ ਨਹੀਂ ਆਉਂਦੇ, ਇੱਕ ਬੜੀ ਵੱਡੀ ਜਿਹੜੀ ਰਾਹਤ ਹੈ। ਉਸ ਦੇ ਨਾਲ ਹੀ ਜਿਹੜੇ ਸਰਕਾਰੀ ਸਕੂਲ ਨੇ ਉਹਨਾਂ ਦੀ ਕਾਇਆ ਕਲਪ ਕਰਤੀ। ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ ਲਿਆਉਣ ਵਾਲੇ ਸਾਡੇ ਮਸ਼ਹੂਰ ਪ੍ਰਭਾਰੀ ਮਨੀਸ਼ ਸਿਸੋਦੀਆ ਜੀ, ਉਹ ਵੀ ਦਿਨ ਰਾਤ ਕੰਮ ਕਰ ਰਹੇ ਨੇ। ਔਰ ਉਹਦੇ ਨਾਲ ਨਾਲ ਹੀ ਜਿਹੜੇ ਮੁਹੱਲਾ ਕਲੀਨਿਕਸ ਅਸੀਂ ਬਣਾ ਰਹੇ ਹਾਂ, ਤੁਸੀਂ ਦੇਖੋਗੇ ਕਿ ਕੋਈ ਘਰ ਐਸਾ ਨਹੀਂ ਹੋਏਗਾ ਜਿੱਥੇ ਦਵਾਈ ਦੀ ਲੋੜ ਨਹੀਂ ਪੈਂਦੀ, ਔਰ ਉਹ ਦਵਾਈਆਂ ਉਹਨਾਂ ਨੂੰ ਮੁਫਤ ਮਿਲਣ, ਉਹਨਾਂ ਦੇ ਟੈਸਟ ਫ੍ਰੀ ਹੋਣ, ਉਹਦੇ ਲਈ ਵੀ ਜਿਹੜਾ ਅਸੀਂ ਮੁਹੱਲਾ ਕਲੀਨਿਕਸ ਜਿਹੜੇ ਆ ਬਣਾ ਰਹੇ ਹਾਂ। ਸੋ ਲੋਕ ਜਿਹੜੇ ਆ ਪੰਜਾਬ ਸਰਕਾਰ ਤੋਂ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਕੰਮਾਂ ਤੋਂ ਬਹੁਤ ਖੁਸ਼ ਨੇ, ਔਰ 27 ਦੇ ਵਿੱਚ ਤੁਸੀਂ ਦੇਖੋਗੇ 92 ਦੀ ਜਗ੍ਹਾ 112 ਆਉਣਗੇ। ਧੰਨਵਾਦ।
ਮੈਂ ਇੱਕੋ ਗੱਲ ਕਹਿਣਾ, ਵੇਖੋ ਐਮਐਲਏ ਸਾਹਿਬ ਜਦੋਂ ਆਪਾਂ ਬੁਲਾਉਂਦੇ ਉਸੇ ਟਾਈਮ ਹੀ ਆ ਜਾਂਦੇ ਆ। ਇਹੋ ਜਿਹੇ ਐਮਐਲਏ ਆਪਾਂ ਨੂੰ ਨਹੀਂ ਜੇ ਮਿਲਣੇ। ਵੇਖੋ, ਦੱਸਣ ਦਾ ਸਾਹਿਬ ਹੋਣੀ, ਸਵੇਰੇ ਮਸ਼ੀਨਾਂ ਵੀ ਲੱਗ ਜਾਣੀਆਂ ਸਾਡੀਆਂ ਉਧਰਲੇ ਪਾਸੇ। ਇੱਧਰ ਅਸੀਂ ਆਏ ਆ, ਲੇਡੀਜ਼ ਨੇ ਕਿਹਾ ਵੀ ਇੱਥੇ ਪੀਣ ਦਾ ਪਾਣੀ ਬਹੁਤ ਜ਼ਿਆਦਾ ਹੀ ਦਿੱਕਤ ਆ ਰਹੀ ਹੈ, ਗੰਦਾ ਜੀ।
ਉਹ ਵੀ ਸਾਹਿਬ ਉਹਨਾਂ ਨੇ ਨੋਟ ਕਰ ਲਿਆ। ਤੇ ਮੈਨੂੰ ਪਤਾ ਵੀ ਇਹ ਇੱਕ ਦੋ ਦਿਨ ਤੱਕ ਇਹ ਵੀ ਹੋ ਜਾਏਗਾ ਆਪਣਾ ਸਹੀ। ਜਿਹੜੀ ਸਟਰੀਟ ਲਾਈਟ ਦੀ ਆ, ਉਹ ਵੀ ਹੋ ਜਾਏਗਾ ਜੀ। ਹੁਣ ਵੇਖੋ, ਜਦੋਂ ਆਪਾਂ ਨੂੰ ਪਤਾ ਲੱਗੂ ਤੇ ਫੇਰ ਹੀ ਆਪਾਂ ਕਰਾਂਗੇ ਨਾ। ਸਾਨੂੰ ਪਹਿਲੋਂ ਇਹ ਗੱਲਾਂ ਦਾ ਨਹੀਂ ਪਤਾ ਇੱਧਰ। ਹੁਣ ਸਾਨੂੰ ਪਤਾ ਲੱਗ ਗਿਆ ਆਹ ਚੀਜ਼ਾਂ ਇਹਦੇ ਵਿੱਚ ਹੈਗੀਆਂ। ਤੁਹਾਨੂੰ ਪਤਾ ਜਿਹੜੀ ਵੀ ਜੁਆਇਨਿੰਗ ਕਰਾਈ ਦੀ ਆਪਾਂ ਫੈਵੀਕੋਲ ਦਾ ਪੱਕਾ ਜੋੜ। ਜਿਹੜੀ ਸਿੱਧੀ ਗੱਲ, ਆਪਾਂ ਤੇ ਦਿਲੋਂ ਚੱਲਦੇ ਆ ਐਮਐਲਏ ਸਾਹਿਬ ਨਾਲ। ਤੁਹਾਨੂੰ ਵੀ ਮੈਂ ਇੱਕੋ ਰਿਕੁਐਸਟ ਕਰਦਾ, ਬਹੁਤ ਵਧੀਆ ਇਨਸਾਨ ਜੇ, ਇਹਨਾਂ ਨਾਲ ਦਿਲੋਂ ਚੱਲੋ ਤੇ ਇੱਕ ਵਾਰੀ ਪਰਖ ਕੇ ਤੇ ਵੇਖੋ ਮੇਰੇ ਕਹਿਣ ਤੇ, ਫੇਰ ਗੱਲ ਕਰਿਓ। ਬਾਕੀ ਇਹ ਜਿਹੜਾ ਕੰਮ ਕਹਿੰਦੇ ਰਾਤ 12 ਵਜੇ ਕਰੀਏ, ਫੋਨ ਉਸੇ ਵੇਲੇ ਚੁੱਕਦੇ ਜੇ। ਅੱਗੋਂ ਬੈਕ ਕਾਲ ਜੇ ਨਾ ਚੁੱਕੋ ਤੇ ਬੈਕ ਕਾਲ ਹੁੰਦੀ ਮੈਨੂੰ ਵੀ ਗੁਰਦਾਸ ਜੀ ਦੱਸੋ। ਤੇ ਮੈਂ ਕਹਿੰਦਾ ਬਹੁਤ ਵਧੀਆ ਇਨਸਾਨ ਜੇ, ਬਹੁਤ ਵਧੀਆ। ਵੇਖੋ ਹੜ੍ਹਾਂ ਦੇ ਵਿੱਚ ਗਏ ਆ, ਮੈਂ ਨਹੀਂ ਕੋਈ ਐਮਐਲਏ ਦਾ ਵੇਖਿਆ, ਦੋਨੋਂ ਬੇਟੇ ਨਾਲ ਜਾਂਦੇ ਸੀ ਤੇ ਨਾਲ ਜਾ ਕੇ ਸੇਵਾ ਕਰਦੇ ਆਨੇ ਨੇ, ਪਾਣੀ 'ਚ ਵੜਦੇ ਆ ਅਸੀਂ। ਸਾਨੂੰ ਪਤਾ ਵੀ ਸਾਰਾ ਪਰਿਵਾਰ ਕਿਸ ਤਰ੍ਹਾਂ ਦਾ। ਬਹੁਤ ਵਧੀਆ ਇਨਸਾਨ ਜੇ ਤੇ ਮੈਂ ਇਹੋ ਬੇਨਤੀ ਕਰਦਾ ਤੁਹਾਡੇ ਗਾੜੀ ਵੀ ਇਹਨਾਂ ਨੂੰ ਜਿਤਾਓ, ਵੱਧ ਚੜ੍ਹ ਕੇ ਵੋਟਾਂ ਪਾਓ। ਇਹੋ ਜਿਹੇ ਐਮਐਲਏ ਵੇਖੋ ਕਦੀ ਵੇਖਿਆ ਜੇ ਇੱਕ ਵਾਰਡ ਦੇ ਵਿੱਚ 10-10 ਵਾਰੀ ਐਮਐਲਏ ਸਾਹਿਬ ਆਉਂਦਾ ਆ, ਕਦੀ ਉੱਧਰ ਜਾਂਦੇ, ਕਦੀ ਇੱਧਰ ਜਾਂਦੇ, ਕਿਸੇ ਨੂੰ ਨਾ ਨਹੀਂ ਕਰਦੇ ਉਹ। ਬਸ ਇੰਨੇ ਹੀ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।